ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅਸੀਂ ਇਸ ਵਕਤ ਭਗਤ ਸਿੰਘ ਚੌਂਕ ਪਾਤੜਾਂ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬੀਜੇਪੀ ਵਰਕਰਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇਸ ਵਕਤ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਕਿ ਇੱਥੇ ਨਰਾਇਣ ਸਿੰਘ ਨਰਸੋਤ ਦੀ ਅਗਵਾਈ ਦੇ ਵਿੱਚ ਜਿਹੜਾ ਇੱਥੇ ਅੱਜ ਪਾਤੜਾਂ ਦੇ ਵਿੱਚ ਸੂਬਾ ਸਰਕਾਰ ਦਾ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਅਸੀਂ ਗੱਲ ਕਰਦੇ ਹਾਂ ਕੀ ਮੁੱਦਾ ਕੀ ਅੱਜ ਦਾ, ਇਹਨਾਂ ਦਾ ਮੈਟਰ ਕੀ ਹੈ ਜਿਹੜਾ ਕਿ ਅੱਜ ਇਹਨਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪੰਜਾਬ ਦੇ ਵਿੱਚ ਕਰੀਬ 4 ਸਾਲ ਦੇ ਨੇੜੇ ਹੋ ਗਏ ਆ, ਪਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਅੱਜ ਵੀ ਉਹ ਮੁੱਖ ਮੰਤਰੀ ਬਣੇ ਨੂੰ ਇੰਨਾ ਟਾਈਮ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਜਿਹੜੀ ਭਾਸ਼ਾ ਹੈ, ਉਹੀ ਕਮੇਡੀਅਨਾਂ ਵਾਲੀ ਹੈ। ਉਹ ਆਪਣੀ ਭਾਸ਼ਾ ਨਹੀਂ ਬਦਲ ਰਹੇ। ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਤਿੰਨ ਵਾਰੀ ਦੇ ਪ੍ਰਧਾਨ ਮੰਤਰੀ, ਤੀਜੀ ਸ਼ਿਫਟ ਉਹਨਾਂ ਦੀ ਪ੍ਰਧਾਨ ਮੰਤਰੀ ਦੀ ਚੱਲ ਰਹੀ ਹੈ। ਹਿੰਦੁਸਤਾਨ ਦੀ ਨਹੀਂ, ਵਰਲਡ ਦੀ ਇੱਕ ਨੰਬਰ ਪਾਰਟੀ ਭਾਰਤੀ ਜਨਤਾ ਪਾਰਟੀ, ਉਹਦੇ ਮੁਖੀ ਨੇ। ਉਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਬਿਆਨ ਆ ਊਲ ਜਲੂਲ ਜਿਹੜੇ ਦੇਈ ਜਾਂਦੇ ਆ, ਜੋ ਕੁਛ ਉਹਨਾਂ ਦੇ ਮੂੰਹ ਚ ਆਉਂਦਾ ਉਹੀ ਬੋਲ ਦਿੰਦੇ ਆ। ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਜੋ ਉਹਨਾਂ ਦੀ ਮਰਜ਼ੀ ਆਉਂਦੀ ਹੈ ਉਹ ਬੋਲ ਦਿੰਦੇ ਆ, ਨਾ ਉਹਨਾਂ ਨੂੰ ਕਿਸੇ ਵੀ ਮਰਿਆਦਾ ਦਾ ਪਤਾ ਨਹੀਂ ਹੈ। ਅਸੀਂ ਜਿਹੜਾ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਮੁੱਖ ਮੰਤਰੀ ਬਣਨ, ਕਮੇਡੀਅਨ ਦੇ ਰੋਲ ਵਿੱਚੋਂ ਬਾਹਰ ਆਉਣ ਤੇ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਮੁੱਖ ਮੰਤਰੀ ਵਾਲਾ ਰੋਲ ਅਦਾ ਕਰਨ। ਇਸ ਲਈ ਅੱਜ ਅਸੀਂ ਉਹਨਾਂ ਦਾ ਪੁਤਲਾ ਸਾੜ ਕੇ ਉਹਨਾਂ ਨੂੰ ਯਾਦ ਕਰਾ ਰਹੇ ਹਾਂ ਕਿ ਤੁਸੀਂ ਮੁੱਖ ਮੰਤਰੀ ਹੋ ਸਾਰੇ ਪੰਜਾਬ ਦੇ, ਨਾ ਕਿ ਇੱਕ ਕਮੇਡੀਅਨ। ਕਮੇਡੀਅਨ ਦਾ ਰੋਲ ਛੱਡ ਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ। ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਲਾਅ ਐਂਡ ਦੀ ਸਥਿਤੀ ਬਿਲਕੁਲ ਖਰਾਬ ਹੈ, ਨਸ਼ੇ ਉਹ ਉਸ ਤੋਂ ਵੱਧ ਗਏ ਨੇ। ਜਿਹੜਾ ਵੀ ਕੋਈ ਕੰਮ ਹੋ ਰਿਹਾ, ਉਹ ਹੋ ਹੀ ਜਾ ਰਿਹਾ, ਕੋਈ ਵੀ ਮੁੱਖ ਮੰਤਰੀ ਸਾਹਿਬ ਉਸ ਤੇ ਧਿਆਨ ਨਹੀਂ ਦੇ ਰਹੇ। ਫਗਵਾੜੇ ਦੇ ਵਿੱਚ ਕੱਲ੍ਹ ਪਰਸੋਂ ਗਊ ਮਾਸ ਮਿਲਿਆ ਇੰਨਾ, ਕੋਈ ਵੀ ਬਿਆਨ ਮੁੱਖ ਮੰਤਰੀ ਸਾਹਿਬ ਦਾ ਉਸ ਦੇ ਪ੍ਰਤੀ ਨਹੀਂ ਆ ਰਿਹਾ। ਹਿੰਦੂਆਂ ਨੂੰ ਬਿਲਕੁਲ ਇੱਕ ਸਾਈਡ ਲਾਈਨ ਤੇ ਲਾ ਰਹੇ ਨੇ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦਾ ਹਰ ਬੱਚਾ ਬੱਚਾ ਤੁਹਾਡੇ ਵੱਲ ਵੇਖ ਰਿਹਾ, ਤੁਹਾਡੇ ਕਾਰਜਕਾਲ ਵੱਲ ਵੇਖ ਰਿਹਾ, ਤੁਸੀਂ ਕੀ ਕਰ ਰਹੇ ਹੋ। ਸਾਰਿਆਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੁਹਾਡੀ ਡਿਊਟੀ ਹੈ, ਤੁਹਾਡਾ ਫਰਜ਼ ਹੈ, ਤੁਹਾਡੇ ਤੋਂ ਆਸ ਕਰਦੇ ਹੈ। ਜਿਹੜੀਆਂ ਗੱਲਾਂ ਦੇ ਨਾਲ ਤੁਸੀਂ ਆਏ ਸੀ ਕਿ ਪੰਜਾਬ ਨੂੰ ਅਸੀਂ ਸੋਨੇ ਦੀ ਚਿੜੀ ਬਣਾ ਦੇਣਾ, ਉਸ ਦੇ ਵਿੱਚ ਦੇਖ ਰਹੇ ਨੇ ਲੋਕ, ਗਰੀਬ ਦੇਖ ਰਹੇ ਨੇ, ਵਪਾਰੀ ਦੇਖ ਰਹੇ ਨੇ। ਵਪਾਰੀ ਤਾਂ ਤਰਾਹ ਤਰਾਹ ਕਰ ਰਹੇ ਨੇ। ਲੋਕ ਰੋਜ਼ ਹੀ ਮਰਡਰ ਹੋ ਰਹੇ, ਰੋਜ਼ ਫਿਰੌਤੀਆਂ ਹੋ ਰਹੀਆਂ ਨੇ। ਇਸ ਲਈ ਮੁੱਖ ਮੰਤਰੀ ਸਾਹਿਬ ਆਪਣੇ ਸਹੀ ਪੋਜੀਸ਼ਨ 'ਚ ਆਉਣ ਔਰ ਸਾਰੀ ਮਰਿਆਦਾ ਦਾ ਖਿਆਲ ਰੱਖਣ। ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਵਾਲੀ ਭਾਸ਼ਾ ਬੋਲਣ, ਗ੍ਰਹਿ ਮੰਤਰੀ ਵਾਲੇ ਨੂੰ ਗ੍ਰਹਿ ਮੰਤਰੀ ਵਾਲੀ ਬੋਲਣ, ਲੋਕਾਂ ਦੇ ਨਾਲ ਵਧੀਆ ਵਿਚਾਰਾਂ ਦੇ ਨਾਲ ਪੇਸ਼ ਆਉਣ।
ਕੀ ਲੱਗਦਾ ਨਸ਼ਿਆਂ ਦੇ ਮੁੱਦੇ ਦੇ ਉੱਤੇ ਜਿਹੜਾ ਕਿ ਇਹਨਾਂ ਨੇ ਨਸ਼ਾ ਯੁੱਧ ਵਿਰੁੱਧ ਜਿਹੜਾ ਯੁੱਧ ਛੇੜਿਆ ਸੀਗਾ, ਉਸ ਤੋਂ ਇਲਾਵਾ ਜਿਹੜੀ ਮਿਲਾਵਟਖੋਰੀ ਦੇ ਵੀ ਕੁਝ ਕਾਫੀ ਜ਼ਿਆਦਾ ਕੰਮ ਸਾਹਮਣੇ ਆ ਰਿਹਾ ਹੈ, ਕਿਸ ਤਰ੍ਹਾਂ ਜਿਹੜੀਆਂ ਦੁੱਧ ਦੇ ਵਿੱਚ ਵੀ ਕਾਫੀ ਜ਼ਿਆਦਾ ਵੱਡੀ ਪੱਧਰ ਤੇ ਧਾਂਦਲੀ ਹੋ ਰਹੀ ਹੈ, ਮਿਲਾਵਟ ਹੋ ਰਹੀ ਹੈ, ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਬਹੁਤ ਚੰਗੀ ਗੱਲ ਸੀ, ਪਰ ਉਸ ਦਾ ਰਿਜ਼ਲਟ ਕੀ ਹੋਇਆ? ਅੱਜ ਤੱਕ ਉਸੇ ਤਰ੍ਹਾਂ ਪੰਜਾਬ ਦੀ ਜਵਾਨੀ ਹੈ ਜਿਹੜੀ ਨਸ਼ਿਆਂ ਦੇ ਨਾਲ ਮਰ ਰਹੀ ਹੈ। ਕੱਲ੍ਹ ਹੀ ਇੱਕ ਮੌਤ ਹੋਈ ਹੈ ਜਿਹਦੇ ਟੀਕਾ ਲੱਗਿਆ ਹੋਇਆ ਸੀ, ਖੇਤ 'ਚ ਬੱਚਾ ਡਿੱਗ ਗਿਆ 18-20 ਸਾਲ ਦਾ। ਕਿੱਡੀ ਮਾੜੀ ਗੱਲ ਹੈ। ਲੋਕ ਤਾਂ ਇਸ ਚੀਜ਼ ਦਾ ਸਮਰਥਨ ਕਰਨਾ ਚਾਹੁੰਦੇ ਆ, ਪਰ ਲੋਕ ਰਿਜ਼ਲਟ ਭਾਲਦੇ ਆ। ਗੱਲਾਂ ਤਾਂ ਇਹ ਪਹਿਲਾਂ ਬਹੁਤ ਕਰੀ ਜਾਂਦੇ ਆ, ਇਹਨਾਂ ਦੀਆਂ ਗੱਲਾਂ ਹੀ ਸੁਣ ਸੁਣ ਕੇ ਇਹਨਾਂ ਦੀ ਸਰਕਾਰ ਬਣਾਤੀ ਸੀ ਲੋਕਾਂ ਨੇ, ਪਰ ਰਿਜ਼ਲਟ ਤਾਂ ਜ਼ੀਰੋ ਹੈ ਨਾ। ਉਹ ਚਾਹੇ ਮਿਲਾਵਟਖੋਰੀ ਨੂੰ ਦੇਖ ਲਓ, ਚਾਹੇ ਲੋਕਾਂ ਦੇ ਕਿਸਾਨਾਂ ਨੂੰ ਕਹਿੰਦੇ ਸੀ ਤੁਹਾਨੂੰ MSP 1 minute 'ਚ ਦੇ ਦਿਆਂਗੇ 23 ਫਸਲਾਂ ਤੇ। ਹਰਿਆਣਾ ਨਾਲ ਸਾਡੀ ਸਟੇਟ ਹੈ, ਉੱਥੇ ਭਾਜਪਾ ਦੀ ਸਰਕਾਰ ਹੈ, 23 ਫਸਲਾਂ ਤੇ MSP ਉੱਥੋਂ ਦੀ ਸਟੇਟ ਦੇ ਰਹੀ ਹੈ। ਪੰਜਾਬ ਦੇ ਵਿੱਚ ਵੀ ਦੇਣ ਨਾ, ਇਹ ਕੁਛ ਕਰਕੇ ਤਾਂ ਦਿਖਾਣ ਨਾ। ਕੁਛ ਨਹੀਂ ਕਰ ਰਿਹਾ ਭਗਵੰਤ ਮਾਨ, ਸਿਰਫ ਗੱਲਾਂ ਕਰ ਰਿਹਾ। ਜਾਂ ਜਿਹੜੀ ਦਿੱਲੀ ਦੇ ਹਾਰੇ ਹੋਏ ਲੋਕ ਨੇ ਉਹਨਾਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਤਾ, ਉਹ ਇੱਥੋਂ ਦੇ ਸਾਡੇ ਪੈਸੇ ਨਾਲ ਉਹ ਰਾਜ ਕਰ ਰਹੇ ਨੇ।
ਗਰਗ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਵਪਾਰੀ ਵਰਗ ਨਾਲ ਸ਼ਾਰਟਕਟ ਦੇ ਵਿੱਚ?
ਅੱਜ ਅਸੀਂ ਸਾਰੇ ਹੀ ਜੋ ਭਗਵੰਤ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਨੇ, ਉਹਨਾਂ ਨੇ ਬਹੁਤ ਗਲਤ ਬਿਆਨਬਾਜ਼ੀ ਕੀਤੀ ਹੈ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਵਿਰੁੱਧ ਤੇ ਅਮਿਤ ਸ਼ਾਹ ਜੀ ਦੇ। ਇਸ ਦੇ ਵਿੱਚ ਸਾਰੇ ਹੀ ਪੰਜਾਬ ਦੇ ਲੋਕਾਂ ਦੇ ਜਿਹੜੇ ਦਿਲ ਨੇ ਉਹ ਬਹੁਤ ਹੀ ਉਦਾਸ ਨੇ, ਕਿਉਂਕਿ ਇੱਕ ਮੁੱਖ ਮੰਤਰੀ ਨੂੰ ਇਹ ਅਜਿਹੀ ਗੰਦੀ ਭਾਸ਼ਾ ਨਹੀਂ ਬੋਲਣੀ ਚਾਹੀਦੀ। ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਨਾ ਕਿ ਇੱਕ ਆਮ ਆਦਮੀ ਪਾਰਟੀ ਦੇ, ਸਾਰੀ ਪਾਰਟੀਆਂ ਦੇ ਮੁੱਖ ਮੰਤਰੀ ਨੇ ਪੰਜਾਬ ਦੇ। ਪਰ ਮੈਂ
ਜਿਨ੍ਹਾਂ ਵੱਲੋਂ ਕਾਫੀ ਰੋਸ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ ਆਪਣੀਆਂ ਕੀਤੇ ਹੋਏ ਕੰਮਾਂ ਤੇ ਝਾਤ ਮਾਰਨੀ ਚਾਹੀਦੀ ਹੈ। ਲੋਕਾਂ ਦੇ ਵਿਕਾਸ ਜਿਹੜੇ ਹੋਣੇ ਚਾਹੀਦੇ ਸੀ, ਉਹਨਾਂ ਵੱਲੋਂ ਧਿਆਨ ਉਖਾੜ ਕੇ ਇਹ ਹੋਰ ਹੀ ਹੁਦਰਾਪਨ 'ਚ ਲੱਗੇ ਹੋਏ ਨੇ। ਮੁੱਖ ਮੰਤਰੀ ਸਿਰਫ ਇੱਕ ਕਮੇਡੀਅਨ ਬਣ ਕੇ ਰਹਿ ਗਏ ਨੇ। ਮੁੱਖ ਮੰਤਰੀ ਦੇ ਜਿਹੜੇ ਕੰਮ ਹੁੰਦੇ ਨੇ, ਇਸ ਹਲਕੇ ਨੂੰ ਪਿਛਲੀਆਂ ਸਾਡੀਆਂ ਸਰਕਾਰਾਂ ਤੇ ਝਾਤੀ ਮਾਰ ਕੇ ਵੇਖੇ, 40 ਕਿਲੋਮੀਟਰ ਸਾਨੂੰ ਸੜਕ ਪਿੰਡਾਂ ਦੇ ਨਿਰਮਾਣ ਲਈ ਮਿਲੀ ਸੀ, ਅੱਜ ਮਾਈਨਸ 4 ਕਿਲੋਮੀਟਰ ਵੀ ਨਹੀਂ ਮਿਲੀ। ਸਾਡੇ ਸਿਰਫ ਹਲਕੇ ਤੱਕ ਹੀ ਅਸੀਂ ਗੱਲ ਜੇ ਕਰੀਏ, ਪੰਜਾਬ ਦੀਆਂ ਗੱਲਾਂ ਤਾਂ ਕਰੀਏ, ਬਹੁਤ ਦੂਰ ਦੀਆਂ ਗੱਲਾਂ ਨੇ। ਵਪਾਰੀਆਂ ਦਾ ਕਤਲ ਹੋ ਰਿਹਾ, ਮਰਡਰ ਹੋ ਰਿਹਾ, ਨਸ਼ਿਆਂ ਦਾ ਦੱਸੋ ਕਿੱਥੇ ਖਾਤਮਾ ਹੋਇਆ? ਨਸ਼ਿਆਂ ਦੇ ਨਾਂ ਦੇ ਉੱਤੇ ਘੋਰ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜੇ ਕਰਨਾ ਹੈ ਇੱਕੋ ਕੰਮ ਕਰ ਦਿਓ, ਨਸ਼ਾ ਮੁਕਤ ਤਾਂ ਜਿਹੜਾ ਉਹ ਆਉਂਦੀਆਂ ਸਰਕਾਰਾਂ ਹੀ ਕਰਨਗੀਆਂ। ਤੁਹਾਡਾ ਜਿਹੜਾ ਇੱਕ ਅੱਧਾ ਸਾਲ ਰਹਿ ਗਿਆ, ਜਾਂ ਤਾਂ ਆਪਣੀ ਦਿੱਲੀ ਵਾਲਿਆਂ ਨੂੰ ਕਹਿ ਕੇ ਬਾਣੀ ਨੂੰ ਵਿਰਾਮ ਦਿਓ ਤੇ ਜਾਂ ਫਿਰ ਵਿਕਾਸ ਵੱਲ ਆਓ। ਤੁਹਾਨੂੰ ਇਹੀ ਬੇਨਤੀਆਂ ਕਰਾਂਗੇ ਕਿ ਰਹਿੰਦੇ ਖੁੰਦੇ ਆਪਣੇ ਜਿਹੜੇ ਤੁਹਾਡੇ ਟਾਈਮ ਹੈ, ਇੱਕ ਸਾਲ ਦਾ ਅਰਸਾ, ਇੱਕ ਸਾਲ ਦੇ ਅਰਸੇ ਦੇ ਵਿੱਚ ਤੇ ਪਲਾਨਿੰਗਾਂ ਹੀ ਨਹੀਂ ਬਣ ਸਕਦੀਆਂ, ਵਿਕਾਸ ਤੇ ਬਹੁਤ ਦੂਰ ਦੀ ਗੱਲਾਂ ਨੇ। ਅਸੀਂ ਜਨਤਾ ਨੂੰ ਕਹਾਂਗੇ ਕਿ ਜਨਤਾ ਨੂੰ ਕਿ ਜਾਗੋ, ਜਾਗੋ, ਆਮ ਆਦਮੀ ਨੂੰ ਤਿਆਗੋ ਔਰ ਆਉਣ ਵਾਲੀਆਂ ਸਰਕਾਰਾਂ, ਨਵੀਆਂ ਪੀੜ੍ਹੀਆਂ, ਨਵੀਆਂ ਸਿਰਜਣਾ, ਨਵੀਆਂ ਯੋਜਨਾਵਾਂ ਨੂੰ ਪਹਿਲ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜਿਹੜੇ ਕਿ ਬੀਜੇਪੀ ਵੱਲੋਂ ਅੱਜ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਕਿ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕਰ ਰਹੇ। ਸ਼ਾਰਟਕਟ ਚ ਕਹਿਣਾ ਚਾਹੋਗੇ?
ਜੋ ਕੱਲ ਮੁੱਖ ਮੰਤਰੀ ਦੀ ਵਿਧਾਨ ਸਭਾ ਦੇ ਵਿੱਚ ਭਾਸ਼ਾ ਸੀ, ਉਹ ਇੰਨੀ ਨਿੰਦਣਯੋਗ ਹੈ ਕਿ ਉਸ ਭਾਸ਼ਾ ਨੂੰ ਵੇਖ ਕੇ ਸਾਰੇ ਹਿੰਦੁਸਤਾਨੀਆਂ ਦਾ ਜੋ ਕਲੇਜਾ ਵਲੂੰਧਰਿਆ ਗਿਆ ਹੈ। ਇੱਕ ਪ੍ਰਧਾਨ ਮੰਤਰੀ ਦੇ ਖਿਲਾਫ ਤੂੰ ਸ਼ਬਦ ਵਰਤਣੇ, ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਖਿਲਾਫ ਤੂੰ ਸ਼ਬਦ ਵਰਤਣੇ, ਜਾਂ ਫਿਰ ਆਹ ਸਰਕਾਰ ਤਾਂ ਫੇਕ ਐਨਕਾਊਂਟਰ ਕਰਨ ਤੇ ਲੱਗੀ ਹੋਈ ਹੈ। ਘਰੋਂ ਲੋਕਾਂ ਦੇ ਬੱਚੇ ਚੱਕ ਕੇ ਫੇਕ ਐਨਕਾਊਂਟਰ ਕਰ ਰਹੇ ਨੇ। ਵਪਾਰੀ ਵਰਗ ਜਾਂ ਕਿਸੇ ਦਾ ਕੋਈ ਵੀ ਆਹ ਖਿਆਲ ਨਹੀਂ ਕਰ ਰਹੇ। ਸਾਡੀ ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਕੇਜਰੀਵਾਲ ਨੂੰ ਛੱਡ ਕੇ ਪੰਜਾਬ ਦੀ ਰਾਖੀ ਕਰੋ। ਇੰਨਾ ਕਹਿੰਦਾ।
ਸਨ ਅੱਜ ਜਿਹੜੇ ਕਿ ਇੱਥੇ ਭਗਤ ਸਿੰਘ ਚੌਂਕ ਵਿੱਚ ਪਾਤੜਾਂ ਦੇ ਵਿੱਚ।